ਜੋ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਤੇ ਕੰਮ ਚੱਲ ਰਿਹਾ ਉਹਦੇ ਵਿੱਚ ਇੱਕ ਪ੍ਰੋਬਲਮ ਆ ਗਈ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੀਆਂ ਗੱਲਾਂ ਕਰਨ ਦੀ بجائے ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲਾਂ ਕਰਨ ਦੀ بجائے ਉਹ ਮਜ਼ਾਕ ਤੇ ਉਤਰ ਆਏ ਨੇ ਉਹਨਾਂ ਮੈਂ ਆਪਣੀ ਲਾਈਫ 'ਚ ਮੇਰੀ 65+ ਯੂਜ ਹੋ ਗਈ ਆ ਪਰ ਮੇਰਾ ਖਿਆਲ ਹੈ ਕਿ ਮੈਂ ਉਹ ਪੋਲੀਟੀਸ਼ਨ ਆ ਜਿਨੇ ਬਾਈ ਬਰਥ ਪੋਲੀਟਿਕਸ ਦੇਖੀ ਆ ਕਿ ਜੰਮਣ ਤੋਂ ਲੈ ਕੇ ਹੁਣ ਤੱਕ ਪੋਲੀਟਿਕਸ ਵਿੱਚ ਹੀ ਰਹੇ ਔਰ ਬੜੇ ਚੀਫ ਮਿਨਿਸਟਰ ਦੇਖੇ ਤੇ ਜੇ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲ ਜਾਏ ਤੇ ਇਹ ਡਿਸਾਸਟਰ ਆ ਪੰਜਾਬ ਤੇ ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਉਂਗਾ ਇਨੇ ਮੈਸੇਜ ਕਰੀ ਦੇ ਪੰਜਾਬ ਦੇ ਕਿ ਪੰਜਾਬ ਚ ਆ ਹੋ ਗਿਆ ਡੀਜੀਪੀ ਨੇ ਅਜ ਤੱਕ ਕਦੀ ਜਵਾਬ ਨਹੀਂ ਦਿੱਤਾ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ ਚੀਫ ਮਿਨਿਸਟਰ ਕੋਲ ਐਡਾ ਵਿਜ਼ਨ ਨਹੀਂ ਚੀਫ ਮਿਨਿਸਟਰ ਕੋਲ ਇਨਾ ਰਾਸਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਨੂੰ ਮਿਲ ਸਕਣ ਈਵਨ ਜਿਹੜੇ ਐਮਐਲਏ ਨੇ ਸਾਡੇ ਜਦੋਂ ਵਿਧਾਨ ਸਭਾ ਚ ਮੈਂ ਵੀ ਰਿਹਾ ਐਮਐਲਏ ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਈਉਂ ਦੋ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ ਆ ਪਾਰਲੀਮੈਂਟ ਚਲੇ ਗਏ ਪਰ ਦੁੱਖ ਅਜ ਵੀ ਪੰਜਾਬ ਦਾ ਹੀ ਆ ਆਏ ਦਿਨ ਬਲਾਸਟ ਹੁੰਦੇ ਨੇ ਆਏ ਦਿਨ ਐਕਸਟਰੈਸ਼ਨ ਚੱਲਦੀਆਂ ਨੇ ਆਏ ਦਿਨ ਕਤਲ ਹੋ ਰਹੇ ਨੇ ਇਹਦੇ ਬਾਰੇ ਮੈਂ ਤੁਹਾਨੂੰ ਕੀਤੇ ਆ ਕਿ ਵੇਖੋ ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ ਤੁਸੀਂ ਉਹ ਦਿਨ ਤੁਸੀਂ ਨਹੀਂ ਕਿ ਦੇਖੇ ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰ ਜਾਂਦੀ ਕੀੜੀ ਵੀ ਦਿੱਸਦੀ ਆ ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿੱਸਦੇ ਇਸ ਚੀਫ ਮਿਨਿਸਟਰ ਨੂੰ ਪੰਜਾਬ ਜਿਹੜੇ ਜੋ ਕਤਲ ਹੋ ਰਹੇ ਨੇ ਅੱਜ ਤੱਕ ਇੱਕ ਵੀ ਮੀਟਿੰਗ ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਤੁਸੀਂ ਦੇਖਦੇ ਰਹੇ ਹੋ ਤੇ ਸਾਡੇ ਤਾਂ ਟਾਈਮ ਤੇ ਥੋੜੀ ਜੀ ਗੱਲ ਹੁੰਦੀ ਸੀ ਤੇ ਅਸੀਂ ਉੱਥੇ ਵੇਲੇ ਪਹੁੰਚਦੇ ਸੀ ਤੂੰ ਜੇਲ੍ਹਾਂ ਚ ਬੈਠੇ ਜੇਲ੍ਹ ਤੋਂ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰੀਆਂ ਪਰ ਇਹ ਸੂਰਮੇ ਜਿਸ ਦਿਨ ਦਾ 4 ਸਾਲ ਤੋਂ ਬਣਿਆ ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲੀਡਰ ਜਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕਾਂ ਦਾ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਖੁੰਡਿਆਂ ਦੀ ਡੈਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ ਮੁੱਖ ਮੰਤਰੀ ਨੇ ਕੱਲ ਕਿਹਾ ਕਿ ਅਤਵਾਦੀ ਜਾਂ ਗੈਂਗਸਟਰ ਇਹ ਕਿਆ ਕੇ ਰੰਦਾਵਾ ਸਭ ਤੁਹਾਡੇ ਪਾਲੇ ਨੇ ਮੁੱਖ ਮੰਤਰੀ ਸਾਹਿਬ ਸ਼ਰਮ ਕਰੋ ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ ਅੱਜ ਸਵਾ ਚਾਰ ਸਾਲ ਹੋ ਗਏ ਨੇ ਚੀਫ ਮਿਨਿਸਟਰ ਸਾਹਿਬ ਇਹ ਸਾਡੇ ਨਹੀਂ ਪਾਲੇ ਇਹ ਤੁਹਾਡੇ ਗੁੰਡੇ ਪਾਲੇ ਨੇ ਮੈਂ ਉਹਨਾਂ ਨੇ ਕਿਹਾ ਕਿ ਰਿਜ਼ਲਟ ਕੋ ਆ ਕੇ ਉਹ ਲੈ ਕੇ ਆਉਣ ਐਡਰੈਸ ਕਿਹਾ ਨਾ ਕਹਿੰਦਾ ਐਡਰੈਸ ਲੈ ਕੇ ਆਓ ਯਾਰ ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ ਤੇਰੀ ਤੇਰੀ ਪੁਲਿਸ ਕੋਲ ਅਡਰੈਸ ਹੁੰਦੇ ਨੇ ਤੇਰੇ ਐਸਐਚਓ ਰਲੇ ਨੇ ਤੇਰੇ ਐਸਐਸਪੀ ਰਲੇ ਨੇ ਤੇਰੀ ਸਾਰੀ ਪੁਲਿਸ ਰਲ ਗਈ ਆ ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਪ ਮੰਤਰੀ ਨੇ ਉਹਨਾਂ ਦਾ ਮੋਰਲ ਹੀ ਇਹਨਾਂ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਇੱਕ ਸਟਰੋਂਗ ਪੁਲਿਸ ਆ ਇਹ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇਹਨਾਂ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ ਹੋ ਉਹ ਐਫਆਈਆ ਲਿਖਣ ਨੂੰ ਤਿਆਰ ਨਹੀਂ ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗਏ ਮੰਤਰੀ ਸਾਹਿਬ ਆਪਣੀ ਕਲਮ ਕੱਢੋ ਡੀਜੀਪੀ ਨੂੰ ਮੈਂ ਕਹਿੰਦਾ ਕਿ ਜੇ ਤੇਰੇ ਚ ਥੋੜੀ ਜਿਹੀ ਜਮੀਰ ਹੈਗੀ ਆ ਤੇਰੇ ਚ ਕੋਈ ਹੈਗੀ ਆ ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ ਚ ਕੋਈ ਅੱਖ ਸ਼ਰਮ ਹਜਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ ਪੁਰਾਣੇ ਜਿਹੜੇ ਡੀਜੀਪੀ ਰਹੇ ਨੇ ਜੇ ਉਹਨਾਂ ਵਰਗੇ ਤੇਰੇ ਚ ਕੋਈ ਅਣਖ ਹੈਗੇ ਤੇ ਲਿਖ ਨੋਟ ਕਰ ਪਹਿਲੇ ਨੰਬਰ ਤੇ ਪਾਪਾ ਜਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚ ਉਹਨੇ ਸੜਕ ਜਾਂਦੀ ਹੈ ਬਸ ਤੁਹਾਨੂੰ ਕੋਟ ਰੰਦਾਵੇਲੀ ਲੈਫਟ ਹੈਂਡ ਤੇ ਜਟਾ ਪਛੀਆ ਪਿੰਡ ਆ ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ ਉਥੇ ਹੈਪੀ ਪਛੀਆ ਉਹਦੇ ਅਗਲੇ ਪਾਸੇ ਆਜੋ ਆਪਣਾ ਸ਼ਾਜਾਦਾ ਪਿੰਡ ਆ ਉਥੇ ਜੀਵਨ ਫੌਜੀ ਪਛੀਏ ਦਾ ਔਰ ਸ਼ਾਜਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ ਅਗਲੇ ਪਾਸੇ ਤੁਰ ਪਵੋ ਜੋੜੀਆਂ ਖੁਰਦ ਉਥੋਂ ਦਾ ਨਿਸ਼ਾਨ ਉਥੇ ਉਥੋਂ ਦਾ ਇਹਨਾਂ ਡਿਸਟੈਂਸ ਆ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ ਮੁੱਖ ਮੰਤਰੀ ਸਾਹਿਬ ਨੋਟ ਕਰੀ ਜਾਓ ਨਕਸ਼ਾ ਉਹਦੇ ਅੱਗੇ ਚੱਲ ਪੋ ਆਜੋ ਮਾਨ ਪਿੰਡ ਚ ਮਾਨ ਪਿੰਡ ਦਾ ਤੇ ਜੋੜੀਆਂ ਖੁਰਦ ਦਾ ਸਿਰਫ 3 ਕਿਲੋਮੀਟਰ ਦਾ ਫਰਕ ਆ ਉਥੋਂ ਦਾ 6 ਦਾ ਮਾਨ ਕੋਈ ਸੁਣਿਆ ਹੋਣਾ ਬੜਾ ਵਰਤਾਜ ਜਿਹਨੇ ਹੁਣੇ ਹੀ ਡੇਰਾ ਬਪਾਨਾਨਿਕ ਚ ਇੱਕ ਦਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਂਟ ਜਿਸ ਵੇਲੇ ਉਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦੇ ਉਹਦਾ ਮਰਡਰ ਹੋਇਆ ਮੇਰਾ ਰਵੀ ਦਾ ਉਹਦੇ ਅੱਗੇ ਆ ਜੋ ਵੈਰੋ ਕੇ ਪਿੰਡ ਡੇਰਾ ਬਾਬਾ ਨਾਨਕ ਜਿੱਥੇ ਮਰਡਰ ਹੋਇਆ ਡੇਰਾ ਬਾਬਾ ਨਾਨਕ ਤੋਂ ਜੇਸੂ ਰਵੀ ਦਾ ਮਰਡਰ ਹੋਇਆ ਉਥੋਂ ਵੈਰੋ ਕੇ ਪਿੰਡ ਦਾ ਮੁੰਡਾ ਇੱਕ ਬੜਾ ਵੱਡਾ ਸਾਜਨ ਜਿਹੜਾ ਬੀਕੇਆਈ ਨਾਲ ਖਾਲਸਤਾਨ ਲਿਬਰੇਸ਼ਨ ਵਾਲਿਆਂ ਦੇ ਨਾਲ ਉਹ ਬੰਦੇ ਦੇ ਰਿਲੇਸ਼ਨ ਨੇ ਸਾਜਨ ਵੈਰੋਕੇ ਦਾ ਉਥੋਂ ਮੇਰੇ ਕੋਲ ਜਿੱਥੇ ਉਹ ਮੁੰਡਾ ਮਾਰਿਆ ਰਵੀ ਉਹਦੇ ਪਿੰਡ ਤੋਂ ਸਿਰਫ ਡੇਢ ਕਿਲੋਮੀਟਰ ਤੇ ਆ ਅਗਲੇ ਪਾਸੇ ਆਜੋ ਤੇ ਪਰ ਰਾਜਾ ਹਰੂਵਾਲ ਇਹ ਪਿੰਡ ਆ ਬਟਾਲੇ ਦੇ ਲਾਗੇ ਮੈਂ ਜੇ ਆਪਣੇ ਡਿਸਟ੍ਰਿਕਟ ਦੀ ਸਣਾਉਣ ਲੱਗਾ ਬਟਾਲਾ ਗੁਰਦਾਸਪੁਰ ਦੀ ਤੇ ਉਰਜੋ ਉਹ ਬੀਕੇਜ ਦਾ ਰਾਜਾ ਹਰੂਵਾਲ ਅੱਗੇ ਗੁਰਲਾਲ ਰੋੜਿਆਣਾ ਮਕਤਰੀ ਸਾਹਿਬ ਆਪਣੇ ਕੰਨਾਂ 'ਚ ਕੋਈ दारू ਪਾ ਲਓ ਕੋਈ ਦਵਾਈ ਪਾਓ ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ ਤੇ ਕੰਨਾਂ 'ਚ ਵੀ दारू ਪਾਓ ਦੋ ਆਈ ਪਾਉ ਕਿ ਉਹ ਅੱਖਾਂ ਵੀ ਵੇਖਣ ਉਹਦੇ ਕੰਨ ਵੀ ਸੁਣਨ ਉਹਦੇ ਬਾਅਦ ਗੁਰਲਾਲ ਰੁੜਿਆਣਾ ਕਲਾਂ ਨੌਰ ਤੋਂ 6 ਕਿਲੋਮੀਟਰ ਤੇ ਰੁੜਿਆਣਾ ਪਿੰਡ ਆ ਉਥੋਂ ਦਾ ਗੁਰਲਾਲ ਰੁੜਿਆਣਾ ਇੱਕ ਆ ਗਿਆ ਅੱਗੇ ਮਨੂ ਅਗਵਾਨ ਇਹ ਰੁੜਿਆਣੇ ਤੇ ਤੇ ਅਗਵਾਨ ਚ ਸਿਰਫ 3 ਕਿਲੋਮੀਟਰ ਦਾ ਫਰਕ ਆ ਇਹ ਵੀ ਬਾਰਡਰ ਦੇ ਉੱਤੇ ਪਿੰਡ ਆ ਅੱਗੇ ਆ ਗਿਆ ਜੀ ਡੋਨੀ ਬੱਲ ਤੁਸੀਂ ਸੁਣਿਆ ਹੋਣਾ ਉਹ ਰਹਿਣ ਵਾਲਾ ਮਰਸਾ ਦਾ ਸੱਠੇ ਵਾਲੇ ਪਿੰਡ ਦਾ ਉਹਦਾ ਸਾਰਾ ਜਿਹੜਾ ਕੰਮ ਕਰਿਆ ਉਹ ਚੱਲਦਾ ਬਟਾਲੇ ਚ ਕੰਸਟਰਕਸ਼ਨ ਅੱਗੇ ਆ ਗਿਆ ਅਮਰਿੰਦਰ ਬਿੱਲਾ ਇਹ ਹੈਗਾ ਧਕੂਆ ਪਿੰਡ ਆ ਸ੍ਰੀ ਗੁਰਗਿੰਦਰਪੁਰ ਰੋਡ ਤੇ ਉਥੋਂ ਦਾ ਅਗਲੇ ਪਾਸੇ ਆ ਗਿਆ ਅਮਰਤ 달ਮ ਜਿਹੜਾ ਇੱਕ ਹੁਣ ਨਵਾਂ ਉਠਿਆ ਜੱਗੂ ਭਗਵਾਨਪੁਰੀ ਦਾ ਰਾਈਟ ਹੈਂਡ ਉਹ 달ਮ ਤੁਸੀਂ ਵੇਖਿਆ ਹੋਣਾ ਬਟਾਲਾ ਡੇਰ ਬਾਬਾ ਨੇ ਕੋਟਲੀ ਸੂਰਤਮਲੀ ਤੋਂ 3 ਕਿਲੋਮੀਟਰ ਔਰ ਭਗਵਾਨਪੁਰ ਪਿੰਡ ਤੋਂ ਜੱਗੂ ਭਗਵਾਨਪੁਰੀ ਦੇ ਪਿੰਡ ਤੋਂ ਇਹ 7 ਕਿਲੋਮੀਟਰ ਤੇ ਇਹ ਪਿੰਡ ਆ ਤੇ ਇਸੇ ਤਰ੍ਹਾਂ ਹੀ ਇੱਕ ਹੋਰ ਆ ਸ਼ਾਬਾਦਾ ਪਿੰਡ ਹਸਨ ਸ਼ਾਬਾਦਾ ਇੱਕ ਉਹ ਆ ਕਿ ਮੁੱਖ ਮੰਤਰੀ ਸਾਹਿਬ ਇਹ ਦੇ ਇਕੱਲੇ ਬਟਾਲੇ ਡਿਸਟ੍ਰਿਕਟ ਦੇ ਨੇ ਤੇ ਬਾਕੀ ਪੰਜਾਬ ਦੇ ਕਿੱਥੇ ਨੇ ਜੁਰਤ ਹੈ ਤੇਰੇ ਚ ਉੱਠ ਕੇ ਬੋਲੇਗਾ ਉੱਠ ਕੇ ਗੱਲ ਕਰੇਗਾ ਪੰਜਾਬ ਦੇ ਵਿੱਚ ਮੌਤਾਂ ਤੇ ਐਕਸਟਰੈਕਸ਼ਨ ਛਰੇਮ ਚਲਦੀਆਂ ਨੇ ਤੇ ਉਹਦੇ ਚ ਆ ਮੈਂ ਤੁਹਾਡੇ ਕੋਲ ਜਿਹੜੀ ਉਨੁਭਤੀ ਮਿਰਚਾਂ ਲੱਗੀਆਂ ਸੀ ਚੀਫ ਮਿਨਿਸਟਰ ਨੂੰ ਸਪੀਕਰ ਨੂੰ ਇਸ ਕਰਕੇ ਲੈਟਰ ਲਿਖਣ ਦੀ ਜ਼ਰੂਰਤ ਪਈ ਕਿ ਮੁੱਖ ਮੰਤਰੀ ਸੁੱਤਾ ਡੀਜੀਪੀ ਜਵਾਬ ਦੇਣ ਲਈ ਤਿਆਰ ਨਹੀਂ ਹਾਂ ਮੈਂ ਤੁਹਾਨੂੰ ਬਾਅਦ ਵਿੱਚ ਮੇਰਾ ਮੋਬਾਈਲ ਇੱਥੇ ਹੋਣਾ ਉਹਦੇ ਤੋਂ ਦਿਖਾਉ ਮੈਂ ਤੁਹਾਨੂੰ ਦਿਖਾਉਣਾ ਕਿ ਡੀਜੀਪੀ ਨੂੰ ਕਿੰਨੇ ਮੈਸੇਜ ਕੀਤੇ ਨੇ ਇਵਨ ਮੈਂ ਉਹਦੇ ਮਦਰ ਦੀ ਅਫਸੋਸ ਦਾ ਮੈਸੇਜ ਪਾਇਆ ਉਸ ਡੀਜੀਪੀ ਨੇ ਉਹਦਾ ਵੀ ਨਹੀਂ ਲਿਖਿਆ ਕਿ ਮਦਦ ਦਾ ਵੀ ਉਹਨੇ ਮੈਸੇਜ ਪੜ੍ਹਨਾ ਆਪਣਾ ਮناسب ਨਹੀਂ ਸਮਝਿਆ ਕਿ ਇਹ ਕਾਂਗਰਸੀਆਂ ਨੂੰ ਜੇਸੂਲੇ ਜੇ ਡੀਜੀਪੀ ਇਹੋ ਜਿਹਾ ਹੋ ਜਾਏਗਾ ਜਿਹੜਾ ਬਿਲਕੁਲ ਥੱਲੇ ਲੱਗ ਜਾਏਗਾ ਆ ਮੈਂ ਹੋਮ ਮਿਨਿਸਟਰ ਹੈ ਇੱਕ ਸਪੀਕਰ ਲੋਕ ਸਭਾ ਨੂੰ ਲੈਟਰ ਲਿਖੀ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਉੱਥੇ ਦੇਖ ਸਕਦਾ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹਦੇ ਵਿੱਚ ਮੇਰਾ ਰਾਈਟ ਬਣਦਾ ਕਿ ਉਹ ਸਪੀਕਰ ਸਾਹਿਬ ਪੰਜਾਬ ਗਵਰਨਮੈਂਟ ਕੋਲ ਪੁੱਛੋ ਕਿ ਉੱਥੇ ਲੋਕਾਂ ਦੇ ਬੱਚੇ ਤੇ ਲੋਕਾਂ ਦੀ ਬਰਬਾਦੀ ਤੇ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੇ ਗੁਰਦਾਸਪੁਰ ਅਮਰਤਸਰ ਪਠਾਨਕੋਟ ਦੇ ਫਰੋਜਪੁਰ ਤਰਨਤਾਰਨ ਇਹ ਜਿਹੜੇ ਤੁਸੀਂ 50 ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ ਹੋ ਬੀਐਸਐਫ ਦਾ ਜਿੰਨਾ ਪੰਜਾਬ ਗਵਰਨਮੈਂਟ ਦਾ ਉਹ ਜਿਹੜੇ ਕਸੂਰ ਆ ਉਹਨਾਂ ਹੀ ਗਵਰਨਮੈਂਟ ਆਫ ਇੰਡੀਆ ਦਾ ਵੀ ਆ ਕਿ 50 ਕਿਲੋਮੀਟਰ ਦੇ ਵਿੱਚ ਜਿੰਨੇ ਮੈਂ ਤੁਹਾਨੂੰ ਦੱਸੀ ਨੇ ਆ ਜਿਹੜੇ ਗੈਂਗਸਟਰ ਨੇ ਏ 50 ਕਿਲੋਮੀਟਰ ਨਹੀਂ ਸਾਰੇ ਹੀ 15 ਤੋਂ 20 ਕਿਲੋਮੀਟਰ ਦੇ ਵਿੱਚ ਨੇ ਇੰਟਰਨੈਸ਼ਨਲ ਬਾਰਡਰ ਤੋਂ ਇਸ ਕਰਕੇ ਉਹਨਾਂ ਨੇ ਕਿਹਾ ਸੀ ਕਿ ਰਿਕੁਐਸਟ ਫॉर ਟਾਈਮ ਬౌੰਡ ਕਲੈਰੀਫਿਕੇਸ਼ਨ ਓਨ ਲਾਅ ਐਂਡ ਆਰਡਰ ਗੈਂਗਸਟਰイズਮ ਐਕਸਟਰੈਸ਼ਨ ਐਂਡ ਡਰਗ ਰਿਲੇਟਿਡ ਕ੍ਰਾਈਮ ਇਨ ਪੰਜਾਬ ਤੇ ਮੇਰਾ ਰਾਈਟ ਪੰਡ ਦਾ ਨਾ ਕਿ ਜੇ ਪੰਜਾਬ ਸਰਕਾਰ ਦਾ ਡੀਜੀਪੀ ਟੈਲੀਫੋਨ ਸੁਣਨ ਨੂੰ ਤਿਆਰ ਨਹੀਂ ਪੰਜਾਬ ਗਵਰਨਮੈਂਟ ਦਾ ਜਿਹੜਾ ਮੁੱਖ ਮੰਤਰੀ ਉਹ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਹੋਮ ਮਿਨਿਸਟਰ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਜੇਲ੍ਹ ਮਿਨਿਸਟਰ ਪਤਾ ਨਹੀਂ ਕੌਣ ਹੈ ਮੈਨੂੰ ਇਹ ਵੀ ਨਹੀਂ ਪਤਾ ਅੱਜ ਕੱਲ੍ਹ ਕੌਣ ਹੈ ਕਿ ਉਹ ਸੁਣਨ ਨੂੰ ਤਿਆਰ ਨਹੀਂ ਇਹ ਜਿਹੜੇ ਸਾਰੇ ਸੀ ਕਿ ਉਹਨਾਂ ਨੂੰ ਐਫ ਆਈ ਆਰ ਐਨ ਡੀ ਪੀ ਆਰ ਇਹ ਸਾਰੀਆਂ ਚੀਜ਼ਾਂ ਨਾਲ ਲਿਖਿਆ ਕਿ ਇਹਨਾਂ ਚੀਜ਼ਾਂ ਦਾ ਪੰਜਾਬ ਦੇ ਡੀ ਜੀ ਪੀ ਨੂੰ ਤੇ ਪੰਜਾਬ ਦੇ ਆਫੀਸਰਜ਼ ਨੂੰ ਤੇ ਉਹਨਾਂ ਕੋਲੋਂ ਇਹਨੂੰ ਕਰਕੇ ਤੇ ਇਹ ਜਿਹੜਾ ਇਹ ਦੱਸਿਆ ਜਾਏ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਕੋਲੋਂ ਕਦੋਂ ਰਾਤ ਮਿਲੇਗੀ